ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਬਈ ਵੀ ਰਿਪੇਅਰ ਦਾ ਕੰਮ ਚੱਲਦਾ ਹੈ। ਦੀਵਾਨ ਕੰਬਾਈਨ ਖੋਲ੍ਹੀ ਹੋਈ ਦੀ ਹੈ ਨਾ, ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਇੱਕ ਦੋ ਦਿਨ ਤਾਂ ਨਾ ਬਈ ਐਕਸਟਰਾ ਲੱਗੇ ਜਾਂਦੇ ਆ, ਕਿਉਂ ਐਂ ਘਰੋਂ ਨਿਕਲਦਿਆਂ ਨੂੰ ਵੀ 9, 9:30, ਮੰਨ ਲਓ 11 ਵਜੇ ਮਸ਼ੀਨ ਕੋਲ ਆ ਹੁੰਦਾ, ਮੁੱਕ ਦੀ ਗੱਲ ਇਹ ਕਰੀਏ। ਬਾਕੀ ਇਹਦਾ ਮਸ਼ੀਨ ਦਾ ਹਨਾ ਕੰਮ ਆ ਜਿਹੜਾ, ਮੰਨ ਲਓ ਦਿੱਕਤ ਤੀ ਇਹਦੇ ਵਿੱਚ, ਦਿੱਕਤ ਦਾ ਹੱਲ ਹੋ ਗਿਆ ਜੀ। ਬਾਕੀ ਵੀਰ ਹੋਣੀ ਅੱਜ ਹਨਾ, ਉਹਨਾਂ ਨਾਲ ਵੀਰ ਹੋਣਾਂ ਨੂੰ ਪੁੱਛਾਂਗੇ। ਆਪਾਂ ਤਾਂ ਚਲੋ ਕੰਮ ਕਰਦੇ ਆ ਨਾ, ਆਪਾਂ ਨੇ ਤਾਂ ਕਹਿਣਾ ਹੀ ਆ ਚੰਗਾ ਵੀ ਮਾੜੇ ਕੰਮਾਂ ਨੂੰ ਚੰਗਾ ਕਹਿਣਾ ਹੀ ਕਹਿਣਾ ਹੈ। ਬਾਕੀ ਵੀਰ ਹੋਣਾਂ ਤੋਂ ਪੁੱਛਾਂਗੇ ਵੀ ਅੱਜ ਇਹਦਾ ਜਿਹੜਾ ਹਨਾ ਧੜਕਾ ਤੀ ਮਸ਼ੀਨ ਦਾ, ਦੇਖੋ ਕਿੰਨੀਆਂ ਚੀਜ਼ਾਂ, ਇੱਕ ਨੰਬਰ ਇੱਕ ਆਹ ਚੀਜ਼ਾਂ ਹਨਾ ਸਪੋਰਟਾਂ ਵੱਲੋਂ ਤੋੜ ਦਿੰਦੀ ਸੀ ਇਹ। ਧੜਕੇ ਦਾ ਇੱਕ ਨੁਕਸਾਨ ਦੇਖੋ ਤੁਸੀਂ। ਉਹਦੇ ਬਾਅਦ ਆਹ ਦੇਖੋ ਪੈਰ ਆ ਜਿਹੜੇ ਹਨਾ, ਇਹ ਪੱਟ ਦਿੰਦੀ ਸੀ, ਮਤਲਬ ਕਿਤੇ ਤੇ ਵੀ ਤੋੜ ਸਕਦੀ ਆ। ਉਹਦੇ ਬਾਅਦ ਚਾਸੀ ਆਹ ਜਿਹੜੀਆਂ ਸਪੋਰਟਾਂ ਲਾਈਆਂ ਨੇ ਕੰਪਨੀ ਨੇ ਇਹ। ਉਹਦੇ ਬਾਅਦ ਜਿਵੇਂ ਬਹੁਤ ਜਾਣੀ ਕਹਿ ਦਈਏ ਆਪਾਂ ਵੀ ਕੋਈ ਚੀਜ਼ ਇਹਨੇ ਛੱਡੀ ਹੋਈ ਨਹੀਂ ਹੈਗੀ ਤੋੜਨੇ ਦੇ ਬਿਨਾਂ ਹਨਾ। ਪਰਲੇ ਪਾਸੇ ਬਹੁਤ ਨੁਕਸਾਨ ਆਇਆ, ਦਿਖਾਵਾਂਗਾ ਕਿ ਤੁਹਾਨੂੰ। ਬਾਕੀ ਹੁਣ ਰੈਡੀ ਅੱਜ ਇਹ ਲੀਵਰ ਵਾਸਤੇ ਹੈ ਨਾ, ਇਹਦਾ ਲੀਵਰ ਆ ਜਿਹੜਾ ਆਪਾਂ ਅੱਜ ਲਾ ਦੇਣਾ। ਬਾਕੀ ਆਹ ਚੀਜ਼ਾਂ ਦੇਖੋ ਨਾ ਵੀ, ਇਹ ਆਹ ਦੇਖ ਕਿਆ ਦਿਖਾ ਦੇ, ਜਿੱਥੇ ਮੰਨ ਲਓ ਆਹ ਨਾ ਐਂਗਲਾਂ ਜਿਹੀਆਂ ਲੱਗੀਆਂ ਹੁੰਦੀਆਂ ਬੀ ਟਾਈਪ ਜਾਂ ਕਹਾਂ, ਸਾਰਾ ਹੀ ਟੁੱਟ ਗਿਆ ਇਹ ਧੜਕੇ ਦੇ ਕਾਰਨ ਟੁੱਟਿਆ ਸਾਰਾ ਹੀ ਬਈ ਇਹ। ਵੀ ਇੰਨਾ ਜ਼ਿਆਦਾ ਇਹ ਮਸ਼ੀਨ ਦਾ ਧੜਕਾ ਸੀ ਇਹਦਾ, ਐਂ ਨਹੀਂ ਸੀ ਪਤਾ ਵੀ ਇਹ ਕੀ ਤੋੜ ਕੇ ਖੜ੍ਹ ਜਾਂਦੀ ਸੀ ਬਾਈ ਹੁਣੀ ਕਹਿੰਦੇ। ਬਾਕੀ ਇਹਦਾ ਕੰਮ ਆ ਜਿਹੜਾ ਨਾ ਹੁਣ 100% ਤਾਂ ਮੰਨ ਲਓ ਸਿਰੇ ਹੀ ਅੱਜ ਵੀ। ਇੱਕ ਆਪਣੇ ਕੈਮ ਵਾਲੀ ਸ਼ਾਫਟ ਆ ਜਿਹੜੀ, ਉਹ ਥੋੜ੍ਹੇ ਜਿਹੇ ਫਿੱਟ ਕਰਨ ਲੱਗ ਗਏ ਤੇ ਉਹਨੂੰ ਐਂ ਵੀ ਖੋਲ੍ਹ ਕੇ ਨਾ ਗਰੀਸ ਨਹੀਂ ਤਾਂ ਜਾਂਦਾ, ਜਿਹੜੀਆਂ ਘੋੜੀਆਂ ਹੁੰਦੀਆਂ ਥੱਲੇ ਕੇਮ ਵਾਲੀਆਂ, ਉਹਨੂੰ ਗਰੀਸ ਨਹੀਂ ਤਾਂ ਜਾਂਦਾ। ਬਾਕੀ ਆਪਣਾ ਥ੍ਰੈਸ਼ਰ ਵੀ ਪਾਤਾ ਆਪਾਂ, ਥ੍ਰੈਸ਼ਰ ਥਰੂਸ਼ਰ ਪਾ ਕੇ ਸਾਊਂਡ ਟ੍ਰਿਪ ਲਾ ਕੇ ਬੈਠੇ ਆ ਜੀ ਇਹਦੀ। ਬਾਕੀ ਹੁਣ ਕਈ ਭਰਾ ਪੁੱਛਣਗੇ ਬਾਈ ਥ੍ਰੈਸ਼ਰ ਦਾ ਜ਼ਰੂਰ ਦੱਸਣਾ ਹੁੰਦਾ ਵੀ ਥ੍ਰੈਸ਼ਰ ਦੀ ਜਿਹੜੀ ਸੈਟਿੰਗ ਆ ਕਿੱਥੇ ਕਰੀ ਆ। ਹੁਣ ਮੈਂ ਤੁਹਾਨੂੰ ਦੱਸਦਾ ਬਾਈ, ਇੱਥੇ ਮੈਨੂੰ ਚੱਕਣ ਦਿਓ, ਪ੍ਰੂਫ ਚੱਕਣ ਦਿਓ ਜਿਹੜੇ ਚੀਜ਼ ਕਿੱਥੇ ਕਰੀ ਆ ਆਪਾਂ ਨੇ ਹਨਾ। ਵੀ ਜਿਹੜਾ ਆਪਣਾ ਪੰਜਾਬ ਹੁੰਦਾ ਨਾ, ਪੰਜਾਬ ਦੇ ਵਿੱਚ ਫਸਲ ਹੁੰਦੀ ਆਪਣੀ ਸੁੱਕੀ ਬਿਲਕੁਲ। ਜਿਹੜੇ ਬਾਹਰ ਦੇ ਸੂਬਿਆਂ ਦੇ ਵਿੱਚ ਥੋੜ੍ਹਾ ਜਿਹਾ ਟਾਈਟ ਰੱਖਣਾ ਪੈਂਦਾ ਕੰਮ। ਤੇ ਹੁਣ ਆਪਣਾ ਜਿਹੜਾ ਇਹ ਥ੍ਰੈਸ਼ਰ ਦੀ ਭਨਾਈ ਕਰੀ ਆ ਆਪਾਂ ਨੇ ਹਨਾ, ਮੰਨ ਲਓ ਇਹਦੀ ਇਹ ਪੰਜਾਬ ਪੰਜਾਬ ਮਸ਼ੀਨ ਚੱਲਣੀ ਆ। ਇਹ ਵੀ ਫਰਕ ਹੁੰਦਾ ਨਾ ਬਈ, ਕਈ ਵੀਰੇ ਕਹਿ ਦਿੰਦੇ ਆ ਪੰਜਾਬ ਔਰ ਬਾਹਰ ਦਾ ਕੀ ਫਰਕ ਆ, ਉਹ ਵੀ ਮੈਂ ਦੱਸਦਾ ਤੁਹਾਨੂੰ ਕੀ ਫਰਕ ਆ। ਇਹ ਜਿਹੜੀ ਹੁਣ ਬਾਸਕਟ ਆਪਾਂ ਬੰਨ੍ਹੀ ਹੈ ਜੀ, ਹੈ ਨਾ, ਮੰਨ ਲਓ ਇੱਥੇ ਪਹਿਲੀ ਫੱਟੀ ਦੇ ਬਾਸਕਟ ਦੇ ਹਨਾ, ਮੰਨ ਲਓ ਬਾਰ ਦੇ ਜਿਹੜੀ ਚੂੜੀ ਆ, ਆਹ 13 ਦੀ ਚੂੜੀ ਕਰਦਾ ਹੁੰਦਾ ਮੈਂ। ਮੈਂ ਆਪਣੀ ਮਸ਼ੀਨ ਦੇ ਵੀ ਇੱਕਣੇ ਕਰਦਾ ਹੁੰਦਾ। ਆਹ ਦੇਖੋ, ਫਸ ਗਿਆ ਨਾ ਨਟ, ਆਹ ਨਟ ਫਸਦਾ, ਪੂਰਾ ਨਟ ਫਸਦਾ ਕਰਿਆ ਹੋਇਆ ਇਹ, ਹਨਾ, ਵੀ ਬਾਰ ਦੇ ਵਿੱਚ ਨਟ ਐਨ ਪੂਰਾ ਫਸਦਾ ਲੈ। ਠੀਕ ਹੈ ਜੀ। ਇਹਦੀ ਸਾਰੀ ਸੈਟਿੰਗ ਆ ਜਿਹੜੀ ਮੂਹਰੇ ਤੇ ਇਹ ਆ, ਇਹ ਮੂਹਰੇ ਤੇ ਮਤਲਬ ਕਾਹਤੇ ਮੂੰਹ ਖੁੱਲ੍ਹਾ ਰੱਖਿਆ ਵੀ ਆਪਣੇ ਪੰਜਾਬ ਦੇ ਵਿੱਚ ਨਾ ਥੋੜ੍ਹੀ ਜਿਹੀ ਮਾਲ ਦੀ ਜਿਹੜੀ ਮਲਾਈ ਆ ਨਾ, ਜਿਹੜੀ ਆਪਾਂ ਕਹਿੰਦੇ ਨੇ ਕਈ ਮਸ਼ੀਨਾਂ ਮਾਲ ਬਰੀਕ ਕਰ ਦਿੰਦੀ ਆ, ਵੀ ਤੂੜੀ ਬਣਾਉਣ ਸਮੇਂ ਕਈ ਰੀਪਰ ਵਾਲੇ ਵੀ ਉਹ ਕੰਬਾਈਨ ਨੂੰ ਮਾੜੀ ਕਹਿਣ ਲੱਗ ਜਾਂਦੇ ਆ ਵੀ ਯਾਰ ਉਹ ਕੰਬਾਈਨ ਬਰੀਕ ਮਾਲ ਬਹੁਤ ਕਰਦੀ ਆ। ਇਹ ਵੀ ਬਾਈ ਕਾਰਨ ਹੋ ਜਾਂਦਾ ਨਾ, ਜਿਵੇਂ ਹੁਣ ਇਹਦੀਆਂ ਨਵੀਆਂ ਬਾਰਾਂ, ਨਵੀਂ ਬਾਸਕਟ ਨੂੰ ਸਮਝ ਲਓ ਕੱਟ ਲੱਗ ਕੇ ਨਵੀਂ ਓ ਬਣ ਗਈ। ਇਹ ਚੀਜ਼ ਦਾ ਮੂਹਰੇ ਤੇ ਤਾਂ ਰੱਖੀ ਆ ਵੀ ਕਈ ਬੰਦੇ ਵੀਰ ਹੁਣ ਆਪਣੇ ਮੂਹਰੇ ਥ੍ਰੈਸ਼ਰ ਇਹਦੀ ਚੂੜੀ ਹੈ ਨਾ 13 ਦੀ, ਪਿੱਛੇ 10 ਦੀ ਚੂੜੀ। ਇਹ ਦੇਖੋ ਜੀ ਕਿੰਨਾ ਕਿੰਨਾ ਗੈਪ ਰਹਿ ਗਿਆ। ਇਹਨੇ ਮਾਲ ਆ ਜਿਹੜਾ ਬਹੁਤ ਫਿਰ ਬਰੀਕ ਕਰਨ ਲੱਗ ਜਾਂਦੀ ਆ ਮਾਲ ਵੀ, ਹਨਾ। ਹੁਣ ਇਹ ਜਿਹੜੀ ਚੂੜੀ ਆ, ਮੂਹਰੇ ਤੇ ਜਿੰਨਾ ਵੀ ਮਾਲ ਲਊਗੀ ਖੁੱਲ੍ਹਾ, ਇੱਕ ਤਾਂ ਮਾਲ ਇਹ ਲਊਗੀ, ਚਲੋ 13 ਤੇ ਚੱਲਣੀ ਤਾਂ ਹੈ ਨਹੀਂ, ਹੈ ਨਾ। ਇੱਕ ਇਹ ਤਾਂ ਮੰਨ ਲਓ ਆਪਣਾ ਗੁਣੀਆ ਹੁੰਦਾ ਇੱਕ ਸਿੱਧਾ ਕਰਨੇ ਦਾ ਬਾਸਕਟ ਨੂੰ, ਹਨਾ, ਵੀ 13 ਤੇ ਤਾਂ ਕਰੀਏ ਵੀ ਮਾਲ ਆ ਜਿਹੜਾ, ਹਨਾ। ਐਂ ਤਾਂ ਵੈਸੇ ਆਪਾਂ 17 ਤੇ ਵੀ ਕਰਦੇ ਹੁੰਦੇ ਆ, 17 ਤੇ ਇਹ ਤਾਂ ਨਹੀਂ ਕਰੀ ਕਿਉਂ ਬਾਈ ਹੋਣੀ ਥੋੜ੍ਹੇ ਜਿਹੇ ਕੰਮ ਦੇ ਵਿੱਚ ਹਜੇ ਨਵੇਂ ਆ, ਇਹਨਾਂ ਨੂੰ ਜੇ ਮੰਨ ਲਓ ਬਾਈ ਚਾਂਸ 17 ਤੇ ਕੋਈ ਦਿੱਕਤ ਆਈ ਹੈ ਨਾ, ਨਹੀਂ ਮੈਂ ਜਿੱਥੇ 17 ਤੇ ਕਰਦਾ ਹੁੰਦਾ ਨਾ, ਮੈਂ ਵੀਰ ਉਹਨਾਂ ਨੂੰ ਫਿਰ ਸਮਝਾ ਕੇ ਆਉਣਾ ਹੁੰਦਾ ਵੀ ਜੇ ਭਾਈ ਦਿੱਕਤ ਤੁਹਾਨੂੰ ਆਈ ਤਾਂ ਤੁਸੀਂ ਫਿਰ ਇਹ ਮੂਹਰੇ ਤੇ 13 ਤੇ ਜਾਂ 15 ਤੇ ਕਰ ਲਿਓ। ਤੇ ਇਹ ਵੀਰ ਹੋਣੀ ਨਵੇਂ ਆ, ਉਹਦੇ ਕਰਕੇ ਮੈਂ ਫਿਰ ਹਲੇ ਕੋਈ ਉਹ ਨਹੀਂ ਕਰਿਆ। ਬਾਕੀ ਇਹਦੇ ਨਾਲ ਹੀ ਵਧੀਆ ਹਨਾ ਚੱਲਦਾ ਸਿਸਟਮ। ਬਾਕੀ ਉਹ ਪਿੱਛੇ ਤੇ ਦਿਖਾਉਣਾ ਤੁਹਾਨੂੰ, ਆ ਜਾ ਕਾਕੇ, ਇੱਧਰ ਨੂੰ ਆ ਜਾ। ਇਹ ਪਿੱਛੇ ਤੇ ਜਿਹੜੀ ਕਰੀ ਆ ਆਪਾਂ ਨੇ, ਆਹ ਦੇਖੋ ਤੁਹਾਡੇ ਸਾਹਮਣੇ ਬਾਸਕਟ ਖੜ੍ਹੀ ਆ ਨਾ, ਇਹ 2 ਨੰਬਰ ਫੱਟੀ ਤੇ ਇਹ ਕਰੀ ਆ 10 ਦੀ ਚੂੜੀ। ਵੀ ਜਿਹੜਾ ਆਪਣਾ ਬਰੀਕ ਦਾਣਾ ਹੈ, ਮੰਨ ਲਓ ਪੰਜਾਬ ਦੇ ਵਿੱਚ ਨਾ ਕਣਕ 'ਚ ਦਾਣਾ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਹੋ ਜਾਂਦਾ ਨਾ, ਮਾਜੂ ਜਿਹਾ ਦਾਣਾ ਹੁੰਦਾ ਜਿਹੜਾ, ਫਿਰ ਉਹ ਪਿੱਛੇ ਆਈ ਜਾਂਦਾ। ਜਦੋਂ ਫਿਰ ਤੂੜੀ ਬਣਾਉਂਦੇ ਆ, ਤੂੜੀ ਬਣਾਉਣ ਸਮੇਂ ਫਿਰ ਉਹ ਦਾਣੇ ਯਾਰ ਟਰੇ ਭਰ ਜਾਂਦੀ ਆ ਨਾ, ਜ਼ਿਮੀਂਦਾਰ ਨੂੰ ਇਹ ਹੁੰਦਾ ਵੀ ਯਾਰ ਕੰਬਾਈਨ ਦਾਣੇ ਛੱਡ ਗਈ, ਪਰ ਇਹ ਨਹੀਂ ਦੇਖਦਾ ਕੋਈ ਵੀ ਉਹ ਦਾਣੇ ਮਾਰੂ ਹੁੰਦੇ ਆ। ਉਹਦੇ ਕਰਕੇ ਇੱਥੇ ਆਪਾਂ ਥ੍ਰੈਸ਼ਰ ਜਿਹੜਾ ਹਨਾ ਬੰਨ੍ਹਿਆ ਇਹ। ਬਾਕੀ ਤੁਸੀਂ ਕਿੱਥੇ ਬੰਨ੍ਹਦੇ ਹੋ ਉਹਦਾ ਹਨਾ ਹਰੇਕ ਦਾ ਆਪਣਾ ਆਪਣਾ ਮੇਨਟੇਨੈਂਸ ਹੁੰਦਾ ਹੈ। ਕੋਈ 10 ਦੀ ਚੂੜੀ ਤੇ ਬੰਨ੍ਹਦਾ, ਬਾਕੀ ਕੋਈ 17 ਤੇ ਬੰਨ੍ਹਦਾ, 17 13 ਤੇ, ਮੂਹਰੇ 17 ਦੀ ਟੋਪੀ ਕਰਦਾ ਕੋਈ ਹੈ ਨਾ, ਕੋਈ 13 ਦੀ ਟੋਪੀ ਪਿੱਛੇ ਕਰਦਾ। ਇਹ ਚੀਜ਼ ਆਪਣਾ ਆਪਣਾ ਮੇਨਟੇਨੈਂਸ ਆ ਵੀਰੇ ਹਰੇਕ ਦਾ ਹਨਾ, ਜਿਹੋ ਜਿਹਾ ਏਰੀਆ ਉਹੋ ਜਿਹੀ ਆ। ਵੀ ਹੁਣ ਸਾਡੇ ਇਹ ਏਰੀਏ ਦੇ ਵਿੱਚ ਵੀਰ ਕਹਿੰਦਾ ਵੀ ਰਾਤ ਨੂੰ ਵੀ ਮਸ਼ੀਨ ਹਨਾ ਵੀ ਬੰਦ ਨਹੀਂ ਹੁੰਦੀ ਹੈਗੀ ਕਈ ਵਾਰੀ, ਵੀ ਮੰਨ ਲਾ ਜੇ 10 ਦਿਨ ਲੱਗਦਾ ਤਾਂ 7 ਦਿਨ ਰਾਤ ਨੂੰ ਚੱਲਦੀ ਆ ਮਸ਼ੀਨ। ਉਹ ਕਾਰਨ ਕਰਕੇ ਫਿਰ ਇਹ ਪਿੱਛਿਓਂ ਆਪਾਂ ਜਿਹੜੀ ਹੈ ਨਾ 10 ਦੀ ਚੂੜੀ ਕਰੀ ਆ, ਵੀ ਜੇ ਮਸ਼ੀਨ ਰਾਤ ਨੂੰ ਵੀ ਇਹ ਮਸ਼ੀਨ ਦੇ ਵਿੱਚ, ਬੱਲੀ ਦੇ ਵਿੱਚ ਬਿਲਕੁਲ ਦਾਣਾ ਨਾ ਆਵੇ। ਬਾਕੀ ਇਹਦੇ ਹੋਰ ਕੰਮ ਕਾਰ ਤੇ ਹਨਾ ਵੀ ਜਿਹੜਾ ਇਹ ਧੜਕਾ ਕਰਦੀ ਸੀ, ਉਹਦਾ ਹੁਣ ਵੀਰ ਉਹਨਾਂ ਦੇ ਪੁੱਛੂਗੇ। ਬਾਕੀ ਇਹਨੂੰ ਪਾਈਪਾਂ ਦੀਆਂ ਗਰੀਸ ਵਾਲੀਆਂ, ਇਹ ਗਰੀਸ ਵਾਲੀ ਪਾਈਪ ਆ ਜਿਹੜੀ, ਇਹ ਗਰੀਸ ਵਾਲੀ ਪਾਈਪ ਲਾਤੀ ਜੀ ਸਾਰੀ A to Z ਆ ਨਾ, ਜਿੰਨੇ ਵੀ ਮੰਨ ਲਓ ਬੈਰਿੰਗ ਆ। ਉਹਦੇ ਬਾਅਦ ਜਿਹੜੇ ਬਾਸਕਟ ਵਾਲੇ ਆਪਣੇ ਨਟ ਆਉਂਦੇ ਆ ਹੁਣ ਨਵੇਂ ਮਾਡਲ ਦੇ ਨਾ, ਢਲਾਈ ਵਾਲੇ, ਇੱਧਰ ਦਿਖਾ ਦੇਗਾ ਕਿ ਇੱਧਰ ਆ ਜਾ।
ਇਹਦੇ ਨਾਲ ਹਲਕੀਆਂ ਜਿਹੀਆਂ ਪੱਤੀਆਂ ਜਿਹੀਆਂ ਬਣਾ ਕੇ ਲਾਈਆਂ ਹੁੰਦੀਆਂ, ਪੱਤੀਆਂ ਨੂੰ ਨਾ ਬਸ ਨਟ ਲਾਏ ਤੇ 17 ਨੰਬਰ ਦੇ ਐਡਜਸਟਮੈਂਟ ਵਾਲੇ, ਜਿਹੜੀ ਬਾਸਕਟ ਦੀ ਐਡਜਸਟਮੈਂਟ ਆ। ਹੁਣ ਆਪਾਂ ਇਹਦਾ ਮਾਲ ਆ ਜਿਹੜਾ ਹਨਾ ਵੀ ਢਲਾਈ ਵਾਲਾ ਮਾਲ ਆਉਂਦਾ ਨਾ, ਜਿਵੇਂ ਨਵੇਂ ਮਾਡਲ ਦੇ ਵਿੱਚ, ਜ਼ੂਮ ਕਰਕੇ ਦਿਖਾ ਦੇ, ਜਿਵੇਂ ਨਵੇਂ ਮਾਡਲ ਦੇ ਵਿੱਚ ਨਾ ਆਉਂਦਾ ਨਾ ਉਹ ਢਲਾਈ ਵਾਲਾ ਮਾਲ, ਉਹ ਲਾਤੇ 24 ਨੰਬਰ ਦੇ ਲਾਤੇ। ਔਰ ਬਹੁਤ ਮਜ਼ਬੂਤ ਕੰਮ ਹੋ ਗਿਆ ਹੁਣ ਵੀ ਕਦੇ ਵੀ ਹੁਣ ਜਿੰਨਾ ਹਨਾ ਪੱਤੀਆਂ ਜਿਹੀਆਂ ਤੀਆਂ ਟੁੱਟ ਵੀ ਸਕਦੀਆਂ ਨੇ ਬਈ। ਚਲੋ 21 ਮਾਡਲ ਹਾਲੇ ਤੱਕ ਤਾਂ ਵੈਸੇ ਟੁੱਟੀਆਂ ਨਹੀਂ। ਵੀਰ ਹੋਣੀ ਕਹਿੰਦੇ ਵੀ ਇਹ ਲਾਉਣੀਆਂ ਹੈ। ਮੈਂ ਕਿਹਾ ਵੀ ਇਹ ਲਾ ਦਿੰਦੇ ਆ, ਕਿਉਂ ਆਇਆ ਹੁਣ ਇਹਨਾਂ ਨੂੰ ਵੀ ਉਹ ਦਸ਼ਮੇਸ਼ ਆ ਬਈ ਇਹਨਾਂ ਕੋਲ ਇੱਕ ਉਹਦੇ। ਹੁਣ ਇਹ ਜਿਹੜੀ ਦਸ਼ਮੇਸ਼ ਕੰਬਾਈਨ ਆ, ਇਹਦੇ ਹੁਣ ਇਹ ਚੀਜ਼ਾਂ ਲੱਗੀਆਂ ਹੋਈਆਂ, ਉਹ ਦੇਖ, ਇਹਦੇ ਉਹੀ ਚੀਜ਼ਾਂ ਲੱਗੀਆਂ ਹੋਈਆਂ ਕਾਕੇ, ਉਹ ਦੇਖ। ਲੱਗੀਆਂ ਨੇ ਉਹੀ। ਇਹਦੇ ਲੱਗਣ ਕਰਕੇ ਫਿਰ ਆਏਂ ਹੁਣ ਇਹ ਹੁੰਦਾ ਵੀ ਯਾਰ ਉਹਦੇ ਹੈਵੀ ਆ ਮਸ਼ੀਨ, ਵਧੀਆ ਚੱਲਦੀ ਆ ਇਹ। ਚਲੋ ਦਿੱਕਤ ਆ ਇਹਦੇ ਵਿੱਚ ਵੀ ਦੀਆਂ, ਪਰ ਵੀਰ ਇਹ ਜਿੱਦਣ ਅਸੀਂ ਆਏ ਆ ਨਾ, ਕਹਿੰਦਾ ਵੀ ਨਿੰਦਰਾ ਵੇਚਦਾ ਨਹੀਂ। ਮੈਂ ਕਿਹਾ ਨਹੀਂ ਵੀਰੇ, ਹੁਣ ਨਹੀਂ ਤੁਸੀਂ ਵੇਚੋਗੇ, ਹੁਣ ਤੁਸੀਂ ਚਲਾਓਗੇ। ਕਹਿੰਦਾ ਦੇਖ ਲਾ। ਮੈਂ ਕਿਹਾ ਦੇਖਣਾ ਕੀ ਆ, ਬਸ ਤੁਹਾਡਾ ਜਿਹੜਾ ਫਾਲਟ ਸੀ ਨਾ ਵੀ ਆਪਾਂ ਮੇਨ ਫਾਲਟ ਤੁਹਾਡਾ ਹੁਣ ਕਰਤਾ। ਹੁਣ ਇਹਦੇ ਬਾਅਦ ਆਪਣੇ ਕੇਮ ਸ਼ਾਫਟ ਰਹਿੰਦੀ ਆ ਪਾਉਣੇ ਤੋਂ। ਕੇਮ ਸ਼ਾਫਟ ਪਾਉਣ ਤੋਂ ਬਾਅਦ ਜਿਹੜਾ ਇਹਦਾ ਆਪਾਂ ਲੀਵਰ ਆ, ਉਹ ਆਪਾਂ ਲਾ ਦਾਂਗੇ। ਲਾਉਣ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ ਨਾ। ਨਹੀਂ ਅੱਗੇ ਇਹ ਜੋ ਮਸ਼ੀਨ ਨਾ, ਕੱਲੀ ਮਸ਼ੀਨ ਵੀ ਸਟਾਰਟ ਕਰਦੇ, ਜਿੱਦਣ ਅਸੀਂ ਆਏ ਆ, ਚੇਂਜਰ ਵੀ ਥੱਲੇ ਤਾਰਿਆ ਪਿਆ ਤੇ ਵੀਰ ਉਹਨਾਂ ਦਾ ਨਾ, ਮੰਨ ਲਓ ਬੈਲਟਾਂ ਬੁਲਟਾਂ ਕੁਛ ਨਹੀਂ ਦੇ ਹੈਗਾ ਇਹਦੇ ਤੇ। ਇਹਦਾ ਸਿਸਟਮ ਵੀ ਜਦੋਂ ਅਸੀਂ ਆ ਕੇ ਸਟਾਰਟ ਕਰੀ ਇਹ, ਮੇਰੇ ਨਾ ਨਟ ਪਏ ਤੇ ਬਈ ਆਹ ਟਰੇ ਨਹੀਂ ਆ ਬੈਲਟ ਵਾਲੀ, ਆਹ ਟਰੇ ਜੀ, ਜਿਹਦੇ ਵਿੱਚ ਬੈਲਟ ਪਈ ਆ, ਇਹਦੇ ਵਿੱਚ ਆਪਣੇ ਨਟ ਪਏ ਸੀ ਕਾਕੇ ਦੋ।
ਹਾਂ।
ਜਦ ਇਹ ਸਟਾਰਟ ਕਰੀ ਭਾਈ, ਪਹਿਲੀ ਵਾਰ ਆ ਕੇ ਆਪਾਂ ਸਟਾਰਟ ਕਰਾਈ, ਨਟ ਵਿੱਚ ਐ ਟੱਪਣਾ, ਇੰਨੀ ਵਾਈਬ੍ਰੇਸ਼ਨ ਤੀ। ਹੁਣ ਉਹੀ ਮਸ਼ੀਨ ਆ, ਉਹੀ ਸਾਰਾ ਉਹ ਚੇਂਜਰ ਪੂੰਚ ਐ ਕਲੱਚ ਤੱਕ ਬੈਲਟਾਂ ਪਾ ਕੇ ਆਪਾਂ ਅੱਜ ਫੇਰ ਨਟ ਰੱਖ ਕੇ ਦਿਖਾਵਾਂਗੇ ਵੀਰਾਂ ਨੂੰ। ਐਂ ਦੇਖੋ ਵੀ 100 ਦੇ ਵਿੱਚੋਂ 2% ਤਾਂ ਮਸ਼ੀਨ ਆ ਨਾ ਮਾੜਾ ਮੋਟਾ ਕਰਦੀ ਹੋ ਜਦੋਂ ਇੰਨਾ ਸਿਸਟਮ ਚੱਲਣਾ, ਪਰ ਇਹ ਨਹੀਂ ਹੈਗਾ ਵੀ ਹੁਣ ਸਾਰਾ ਹੀ ਸਿਸਟਮ ਐਂ ਕਰਦਾ। ਆਹ ਚੀਜ਼ਾਂ ਵੀ ਹੈ ਨਾ ਬਾਈ, ਵੀਰ ਹੋਣੀ ਕਹਿੰਦੇ ਸਪੋਰਟਾਂ ਸਾਡੀਆਂ ਲਾਈਆਂ ਹੋਈਆਂ ਆ। ਇਹਨਾਂ ਨੇ ਸਪੋਰਟਾਂ ਆਪ ਲਵਾਈ ਕਾਕੇ ਇਹ। ਇਹਨਾਂ ਨੂੰ ਐਂ ਤਾਂ ਚੇਂਜਰ ਨੂੰ ਸਪੋਰਟ ਨਹੀਂ ਹੈਗੀ।
ਚੇਂਜਰ ਨੂੰ। ਬਸ।
ਉਹਦਾ ਤਾਂ ਉੱਥੇ ਤੱਕ ਤਾਂ ਕੋਈ ਗਏ ਹੀ ਨਹੀਂ। ਇਹਨਾਂ ਨੂੰ ਐਂ ਵੀ ਚੇਂਜਰ ਦੀ ਸਪੋਰਟ ਨਹੀਂ, ਆਹ ਕੰਪਨੀ ਦੀ ਸਪੋਰਟ ਆ, ਆਹ ਕੰਪਨੀ ਸਪੋਰਟ ਆ, ਆਹ ਜੀ, ਬਸ ਆਹ ਨਹੀਂ ਹੈਗੀ। ਇਹਨਾਂ ਨੂੰ ਇਹਦੀ ਵੀ ਸਪੋਰਟ ਕਰਕੇ ਵੀ ਧੜਕਦਾ ਹੈ ਚੇਂਜਰ, ਪਰ ਜਿਹੜਾ ਮੇਨ ਨੁਕਸ ਦੀ ਆ ਨਾ, ਉੱਥੇ ਤੱਕ ਇਹ ਇਹਨਾਂ ਦਾ ਨਾ ਵੀਰ ਹੋਣੀ ਗਏ ਨਹੀਂ, ਨਵੇਂ ਹੈਗੇ ਤੇ ਨਾ ਬਈ। ਆਹ ਦੇਖੋ ਸਪੋਰਟਾਂ ਲਾਤੀਆਂ ਉਰੇ ਵੀ। ਕਿਸੇ ਨੇ ਕਹਿ ਤਾ ਹੋਣਾ ਡਰਾਈਵਰ ਨੇ ਨਾ ਵੀ ਆਹ ਚੀਜ਼ ਵੀ ਚਾਸੀ ਨੂੰ ਚਾਦਰ ਹੌਲੀ ਆ ਜਾਂ ਕਿੱਕਣਾ ਮਰਜ਼ੀ ਆ, ਬਹੁਤ ਗੱਲਾਂ ਹੁੰਦੀਆਂ ਪਈ ਨਾ, ਨੁਕਸ ਨਹੀਂ ਲੱਭਦਾ। ਪਰ ਉਦਣ ਆਪਾਂ ਆ ਕੇ ਐਨ ਤਸੱਲੀ ਨਾਲ ਇਹਦਾ ਪਹਿਲਾਂ ਤਾਂ ਠੰਡੇ ਮਤੇ ਨਾਲ ਪੂਰਾ ਦੇਖਿਆ ਸਮਾਨ। ਦੇਖਣ ਤੋਂ ਬਾਅਦ ਇਹਦਾ ਫਿਰ ਜਿਹੜਾ ਮੇਨ ਨੁਕਸ ਸੀ ਇਹਦੇ ਵਿੱਚ ਨਾ, ਬੈਲ ਹਾਊਸਿੰਗ ਦਾ ਬੈਲੈਂਸ ਸੀ। ਉਹ ਦੇਖੋ, ਚਾਰ ਗਲੀਆਂ ਬਾਹਰ ਵੱਜੀਆਂ SMS ਵਾਲੀ ਪੁਲੀ ਨੂੰ, ਪੰਜ ਵੱਜੀਆਂ ਬੈਲ ਹਾਊਸਿੰਗ ਨੂੰ, ਪੰਜ ਗਲੀਆਂ ਵੱਜੀਆਂ ਬੈਲ ਹਾਊਸਿੰਗ ਨੂੰ। ਤੁਸੀਂ ਹਿਸਾਬ ਲਾ ਲਓ ਵੀ ਇੰਨਾ ਬੈਲੈਂਸ ਆਊਟ ਸੀ। ਹੁਣ ਜਦੋਂ ਮਸ਼ੀਨ ਦੀ ਸੈਲਫ ਮਾਰਦੇ ਆ ਤਾਂ ਸੁੱਤੀ ਪਈ ਚੱਲਦੀ ਹੈ ਕਾਕੇ।
ਏਦਾਂ ਹੀ ਆ ਬਈ।
ਹੈਂ?
ਉੱਪਰ ਬੈਠ ਤਾਂ ਹੀ ਸਟਾਰਟ ਕਰੀ ਦੀ ਗੱਲ।
ਜਮਾਂ ਹੀ ਸਾਇਲੈਂਟ ਹੋ ਗਈ ਹੁਣ ਤਾਂ।
ਹੈਂ?
ਹੋ ਗਈ ਸਾਇਲੈਂਟ ਹੁਣ ਤਾਂ।
ਹਾਂ, ਜਮਾਂ ਹੀ ਸਾਇਲੈਂਟ ਹੋ ਗਈ। ਬਾਕੀ ਇਹਨਾਂ ਦਾ ਜਿਹੜਾ ਮਾੜਾ ਮੋਟਾ ਨਾ ਹੋਰ ਦਿੱਕਤ ਫਿੱਕਤ ਹੈਗੀ ਜੀ ਇਹਦੇ ਵਿੱਚ। ਮੰਨ ਲਓ ਜਿਵੇਂ ਵੀਰ ਹੁਣੀ ਕਹਿੰਦੇ ਵੀ ਇੱਕ ਹੋਰ ਦਿੱਕਤ ਦੱਸਦੇ ਆ, ਹਜੇ ਲੀਵਰ ਆਪਾਂ ਲਾਇਆ ਨਹੀਂ, ਲੀਵਰ ਲਾਏ ਤੇ ਬਾਅਦ ਨਾ ਦੇਖਾਂਗੇ। ਇਹ ਕਹਿੰਦੇ ਵੀ ਸਾਰੀ ਮਸ਼ੀਨ ਤਾਂ ਮੰਨ ਲਓ ਸੈੱਟ ਚੱਲਦੀ ਆ, ਪੂਰੇ ਚੱਕਰਾਂ ਤੇ ਚੱਲਦੀ ਆ, ਵੀ ਪਿੱਛੇ ਕਿਸ਼ਤੀਆਂ ਬਹੁਤ ਤੇਜ਼ ਚੱਲਦੀਆਂ ਇਹਦੀਆਂ। ਇਹ ਹਜੇ ਦੇਖਣਾ ਵੀ ਕਾਹਤੇ ਤੇਜ਼ ਚੱਲਦੀਆਂ। ਬਾਕੀ ਵੀ ਆਪਾਂ ਨੇ ਗਰਾਰੀ ਮੰਗਾਈ ਹੋਈ ਆ 15 ਦੰਦੇ ਵਾਲੀ, ਪਈ ਆ ਇੱਥੇ। ਇਹਦੇ ਹੁਣ 16 ਦੰਦੇ ਵਾਲੀ ਗਰਾਰੀ ਆ, ਜਿਹੜੀ ਆਪਣੇ ਅਸੈਂਬਲੀ ਵਾਲੀ ਆ। ਹੁਣ ਇਹਦੇ 15 ਦੀ ਮੰਗਾਈ ਹੋਈ ਆ, ਪਹਿਲਾਂ 16 ਦਾ ਹੀ ਲਾ ਕੇ ਦੇਖਾਂਗੇ ਨਾ। ਕਈ ਵਾਰੀ ਕੀ ਹੁੰਦਾ ਨਾ, ਜਿਵੇਂ ਉਹ ਮਸ਼ੀਨ ਦਾ ਵਹਿਮ ਹੋ ਜਾਂਦਾ, ਉਹਦਾ ਸਿਸਟਮ ਹੋਰ ਆ, ਇਹਦਾ ਹੋਰ ਆ। ਜਿਵੇਂ ਉਹ ਦੇਖ ਕੇ ਵੀ ਕਈ ਵਾਰ ਐਂ ਹੁੰਦਾ ਅਗਲੇ ਨੂੰ ਵੀ ਉਹਦੀਆਂ ਹੌਲੀ ਚੱਲਦੀਆਂ ਨੇ, ਇਹਦੀਆਂ ਤੇਜ਼ ਚੱਲਦੀਆਂ, ਪਰ ਥੋੜ੍ਹਾ ਵਹਿਮ ਹੋ ਜਾਂਦਾ ਫਿਰ ਉਹ ਮਨ ਦੇ ਵਿੱਚ। ਹੁਣ ਆਪਾਂ ਪਹਿਲਾਂ ਇਹਨੂੰ ਸਟਾਰਟ ਕਰਕੇ ਲੀਵਰ ਲਾ ਕੇ ਦੇਖਾਂਗੇ, ਆਪਣੀ ਤਸੱਲੀ ਕਰਕੇ ਦੇਖਾਂਗੇ, ਹੈ ਕਿ ਨਹੀਂ?
ਠੀਕ ਹੈ।
ਹਾਂ, ਤਸੱਲੀ ਕਰਕੇ ਇਹਨਾਂ ਦੀ ਫੇਰ ਆਪਾਂ ਬਾਅਦ ਚ ਕਰਾਂਗੇ। ਆਹ ਟੈਂਕ ਵਾਲੀਆਂ ਪਲੇਟਾਂ ਇਹਦੀਆਂ, ਜਿਹੜੇ ਟੈਂਕ 'ਚ ਦਾਣੇ ਘੱਟ ਵੱਧ ਕਰਦੀਆਂ ਨੇ, ਜਦੋਂ ਇਹ ਟੈਂਕ ਖਾਲੀ ਹੋ ਜਾਂਦਾ, ਇਹ ਪਲੇਟ ਆ ਜਿਹੜੀ ਬਰਮ ਖੂੰਜੇ ਪਰ ਤੇ ਬਰਮ ਪਲੇਟ ਖਿੱਚ ਲੈਂਦਾ। ਇਹਦਾ ਵੀ ਹੱਲ ਕਰਨਾ ਕਾਕੇ, ਵਿੱਚ ਨੂੰ ਮੋੜ ਲੈਂਦਾ। ਵੀਰ ਹੁਣੀ ਕਹਿੰਦੇ ਆਹ ਤੇ ਮੋੜੀਆਂ ਹੋਈਆਂ, ਉਹ ਵੀ ਮੋੜੀ ਹੋਈ, ਉਹ ਦੇਖ।
ਬਰਮ ਖਿੱਚ ਲੈਂਦਾ।
ਬਰਮ ਖਿੱਚ ਲੈਂਦਾ ਜਾਂ ਟੈਂਕ ਖਾਲੀ ਹੋ ਜਾਂਦਾ ਨਾ, ਇਹ ਕਾਹਤੇ ਖਿੱਚ ਲੈਂਦਾ? ਜਿੱਥੇ ਤਾਂ ਮੰਨ ਲਾ ਕੰਪਨੀ ਵਾਲੇ ਪਤਾ ਕਿਆ ਕਰਦੇ ਆ, ਜਿੱਥੇ ਤਾਂ ਮੰਨ ਲਾ ਆਹ ਨਟ ਲੱਗਣੇ, ਉੱਥੇ ਤਾਂ ਪੱਤੀਆਂ ਲਾ ਦਿੰਦੇ ਆ, ਸਿਰੇ ਪਰ ਪੱਤੀ ਨਹੀਂ ਲਾਈ ਹੋਈ ਇਹਦੇ ਬਸ। ਸਿਰੇ ਪਰ ਇਹ ਧਰ ਹੁੰਦੀ ਹੋਗੀ ਪਲੇਟ, ਇਹਨੇ ਪਲੇਟ ਨੇ ਆਪੇ ਸੈੱਟ ਹੋ ਜਾਣਾ। ਨੁਕਸ ਛੋਟੇ ਛੋਟੇ ਹੁੰਦੇ ਆ, ਪਰ ਕੰਪਨੀਆਂ ਜਿਹੜੀਆਂ ਨਾ, ਇਹ ਚੀਜ਼ਾਂ, ਇਹ ਕੰਮ ਕੰਪਨੀਆਂ ਦੇ ਕਰਨੇ ਵਾਲੇ ਆ। ਜਿਹੜੇ ਹੁਣ ਮਾਦੇ ਦਾ ਬੈਲੈਂਸ ਬੈਲ ਹਾਊਸਿੰਗ ਦਾ, ਇਹ ਜਦੋਂ ਆਪਾਂ ਨਵੀਂ ਮਸ਼ੀਨ ਲੈਂਦੇ ਆ ਤਾਂ ਇੰਨੇ ਪੈਸੇ ਦਿੰਦੇ ਆ ਆਪਾਂ ਨਾ, ਤਾਂ ਬੈਲੈਂਸ ਯਾਰ ਕੰਪਨੀ ਦਾ ਫਰਜ਼ ਬਣਦਾ ਕਰਕੇ ਦੇਣ ਦਾ। ਚਲੋ ਕਈ ਵਾਰੀ ਐਂ ਹੁੰਦਾ ਵੀ ਜ਼ਿਆਦਾ ਕੰਮ ਦੇ ਵਿੱਚ ਜਦੋਂ ਮਸ਼ੀਨਾਂ ਜ਼ਿਆਦਾ ਹੋ ਜਾਂਦੀਆਂ, ਫਿਰ ਨਾ ਬੰਦਾ ਵੀ ਬਣੇ ਬਣਾਇਆ ਸਮਾਨ ਆਉਂਦਾ, ਅਗਲਾ ਕਹਿੰਦਾ ਯਾਰ ਕਰਿਆ ਹੋਇਆ, ਚੜ੍ਹਾ ਦਿਓ ਪਰੇ। ਬਾਕੀ ਇਹਦੇ ਡਾਇਰੈਕਸ਼ਨ ਨਾਲ ਉੱਥੇ ਤੇਲ ਦੇਖ ਲਈ ਚੰਗਾ। ਆਹ 5 ਨੰਬਰ ਬੈਰਿੰਗ ਵੀ ਆਪਾਂ ਦੇਖਣੇ ਆ ਪੱਟ ਕੇ ਚੰਗਾ। ਹਾਂ, 6 ਨੰਬਰ।
ਸਹੀ।
ਇਹ ਵੀ ਖਤਮ ਜਿਹੀ ਆ, ਨਵੇਂ ਪਾ ਦਿੰਦੇ ਆ ਇਹ।
ਠੀਕ।
ਹਾਂ, ਬਾਕੀ ਹੁਣ ਕੇਮ ਸ਼ਾਫਟ ਇਹਦੀ ਲੱਗੇ ਆ ਫਿੱਟ ਕਰਨ। ਇਹ ਕੇਮ ਸ਼ਾਫਟ ਫਿੱਟ ਕਰਨੇ ਤੋਂ ਬਾਅਦ ਜਿਵੇਂ ਹੈਂਡਲ ਆ ਨਾ, ਤੁਸੀਂ ਦੇਖਿਆ ਤੇ ਪਿਛਲੀ ਵੀਡੀਓ 'ਚ, ਇਹ ਵੀ ਥੋੜ੍ਹਾ ਜਿਹਾ ਨੇੜੇ ਸੀ, ਇਹ ਵੀ ਥੋੜ੍ਹਾ ਜਿਹਾ ਦੂਰ ਕਰਿਆ, ਇੱਧਰ ਨੂੰ ਹਟਾਇਆ, ਥੋੜ੍ਹਾ ਜਿਹਾ ਉੱਚਾ ਚੱਕਿਆ। ਨੀਵਾਂ ਵੀ ਯਾਰ ਇਹਦੀ ਚੈਨ ਖਰਾਬ ਕਰਦਾ ਸੀ ਇਹ। ਬਾਕੀ ਹੁਣ ਇਹਨੂੰ ਕਰਕੇ ਨਾ ਕੰਪਲੀਟ, ਫਿਰ ਆਪਾਂ ਲਾਉਂਦੇ ਆ ਜੀ ਲੀਵਰ ਇਹਦਾ। ਲੀਵਰ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਚੱਲਦੀ ਆ ਵੀਰ ਉਹਨਾਂ ਦੀ ਰਾਣੀ ਸੁੰਦਰਾ, ਹਨਾ। ਆਹ ਨਟ ਕਾਕੇ ਟਾਈਟ ਕਰਤਾ ਤੀ?
ਇਹਦਾ ਫੁੱਲ ਟਾਈਟ ਆ।
ਫੁੱਲ ਕਰਤਾ ਤਾ?
ਟਾਈਟ ਆ।
ਕਰਤਾ ਤਾ? ਤਸੱਲੀ ਕਰਤੀ ਤੀ?
ਹਾਂ।
ਬਸ ਠੀਕ ਆ। ਚਲੋ ਕਰ ਲਈਏ ਜੀ ਕੇਮ ਸ਼ਾਫਟ ਫਿੱਟ, ਫਿਰ ਤੁਹਾਨੂੰ ਦਿਖਾਉਂਦੇ ਆ ਬਾਅਦ ਚ ਵੀ ਲੀਵਰ ਲਾ ਕੇ।